ਹਾਂਜੀ ਸੰਗਤ ਜੀ, ਇਹ ਲੜਕੀ ਜਿਹਨੇ ਆਪਣੀ ਗਰਦਨ ਤੇ ਇੱਕ ਟੈਟੂ ਬਣਵਾਇਆ ਜਿਹਦੇ 'ਤੇ ਮੂਲ ਮੰਤਰ ਦਾ ਪਾਠ ਲਿਖਿਆ ਹੋਇਆ ਹੈ। ਗੁਰੂ ਨਾਨਕ ਦੀ ਪਹਿਲੀ ਬਾਣੀ ਜਪਜੀ ਸਾਹਿਬ ਦਾ ਮ- ਜੋ ਮੁੱਖ ਮੰਤਵ ਹੈ, ਉਹ ਹੈ ਮੂਲ ਮੰਤਰ, ਤੇ ਉਸੇ ਨੂੰ ਇਹਨੇ ਆਪਣੀ ਗਰਦਨ ਤੇ ਲਿਖਵਾ ਕੇ, ਟੈਟੂ ਬਣਵਾ ਕੇ ਪਤਾ ਨਹੀਂ ਕੀ ਸਾਬਤ ਕਰਨਾ ਚਾਹੁੰਦੀ ਹੈ। ਬਾਣੀ ਦੀ ਤੋਹੀਨ ਇਸ ਲੜਕੀ ਨੇ ਜੋ ਕੀਤੀ ਹੈ। ਇੱਕ ਵੀਡੀਓ ਪਹਿਲਾਂ ਦੇਖੀ ਸੀ ਕਿ ਇੱਕ ਔਰਤ ਨੇ ਭਗਵਾਨ ਸ਼ਿਵ ਦੇ ਟੈਟੂ ਜਿਹੜਾ ਸਾਰੇ ਸਰੀਰ ਤੇ, ਬਾਹਾਂ ਤੇ, ਪਿੱਛੇ ਸਾਰੀ ਬਾਡੀ ਤੇ ਬਣਾਇਆ ਹੈ। ਅਜੇ ਉਹ ਅਜੇ ਦੇਖੀ, ਉਸ ਤੋਂ ਪਹਿਲਾਂ ਇਹ ਵੀਡੀਓ ਇੱਕ ਹੋਰ ਆ ਗਈ ਸਾਹਮਣੇ। ਤੇ ਇੰਨੀ ਮਾੜੀ ਗੱਲ ਹੈ। ਦੇਖੋ, ਚੀਜ਼ਾਂ ਹੋਰ ਬਹੁਤ ਬਣਾਉਣ ਵਾਲੀ, ਤੁਹਾਡਾ ਦਿਲ ਕਰਦਾ ਜੋ ਮਰਜ਼ੀ ਬਣਾਓ, ਪਰ gurbani di beadbi ਜਿਹੜੀ ਇਸ ਤਰੀਕੇ ਦੇ ਨਾਲ ਕਰਨੀ ਇਸ ਲੜਕੀ ਨੇ ਜੋ ਕੀਤੀ ਹੈ, ਤੇ ਤੁਸੀਂ ਵੀ ਆਪਣੇ ਵਿਚਾਰ ਦੇ ਦਿਓ ਕਿ ਇਸ ਲੜਕੀ ਨੇ ਸਹੀ ਕੀਤਾ ਕਿ ਗਲਤ ਕੀਤਾ ਹੈ, ਕਿਉਂਕਿ gurbani ਦੀ ਘੋਰ ਬੇਅਦਬੀ ਜਿਹੜੀ ਇਸ ਲੜਕੀ ਨੇ ਕੀਤੀ ਹੈ। ਸ਼ੇਅਰ ਕਰਿਓ ਜ਼ਰੂਰ।